ਜੀ।
ਦੂਜਾ ਗਿੱਟਿਆਂ ਗੋਡਿਆਂ ਦੀ ਪ੍ਰੋਬਲਮ ਹੋ ਗਈ ਸੀ। ਕਾਫੀ ਟਾਈਮ ਤੋਂ ਸੀ, ਬਹੁਤ ਦਵਾਈਆਂ ਖਾਧੀਆਂ, ਲੁਧਿਆਣੇ ਤੋਂ ਲਿਆਂਦੇ ਹੁੰਦੇ ਤਿੰਨ ਤਿੰਨ ਮਹੀਨੇ ਦੀ ਦਵਾਈ, ਕੋਈ ਫਰਕ ਨਹੀਂ ਸੀ ਪੈਂਦਾ। ਇੱਕ ਪਤਾ ਲੱਗਣ ਤੋਂ ਪਹਿਲਾਂ ਇੱਕ ਗੋਡਾ ਮੈਂ ਉਹਨਾਂ ਦਾ ਬਦਲੀ ਕਰਾ ਦਿੱਤਾ ਸੀ, ਬਹੁਤ ਤਕਲੀਫ ਸੀ। ਦੂਜਾ ਮਤਲਬ ਕਿ ਫਿਰ ਪਤਾ ਲੱਗਿਆ ਤੇ ਇਹਨਾਂ ਦੇ ਪੈਕ 'ਤੇ ਆਉਣ ਨਾਲ ਹੁਣ ਦੂਜਾ ਗੋਡਾ ਜਿਹੜਾ ਬਚ ਗਿਆ, ਉਹ ਠੀਕ ਹੈ, ਬਿਲਕੁਲ ਠੀਕ ਠਾਕ ਨੇ। ਵੇਟ ਉਹਨਾਂ ਦਾ ਪਹਿਲਾਂ ਪਚਾਸੀ ਹੁੰਦਾ ਸੀ, ਹੁਣ ਸਿਰਫ ਪਚਵੰਜਾ ਸੱਠ ਰਹਿ ਗਿਆ। ਕਾਫੀ ਵੇਟ ਦਾ ਫਰਕ ਪਿਆ। ਹੁਣ ਮਤਲਬ ਕਿ ਸਾਰੀਆਂ ਦਵਾਈਆਂ ਬੰਦ ਨੇ ਬਿਲਕੁਲ।
ਕਿੰਨਾ ਟਾਈਮ ਹੋ ਗਿਆ?
ਜਦੋਂ ਵੀ ਜ਼ਰੂਰਤ ਪੈਂਦੀ, ਪਹਿਲਾਂ ਤਾਂ ਪੰਦਰਾਂ ਵੀਹ ਸਾਲ ਤੋਂ ਮਤਲਬ ਕਿ ਪ੍ਰੋਬਲਮ ਸੀ, ਹੁਣ ਸਾਨੂੰ ਤਿੰਨ ਕੁ ਸਾਲ ਹੋ ਗਏ ਨੇ ਇਹ ਪੀਤਿਆਂ ਨੂੰ।
ਜੀ। ਓਕੇ।
ਕੋਈ ਦਵਾਈ ਅੰਗਰੇਜ਼ੀ ਕੋਈ ਇੱਦਾਂ ਦੀ ਦੀ ਨਹੀਂ ਲਿਆਈ ਦੀ। ਇਹੋ ਜਦੋਂ ਜ਼ਰੂਰਤ ਪੈਂਦਾ, ਸਾਲ ਦੇ ਬਾਅਦ ਇੱਕ ਪੈਕ ਪੀ ਲਈਦਾ। ਬਿਲਕੁਲ ਫਿਟ ਨੇ, ਠੀਕ ਠਾਕ ਨੇ।
ਹੁਣ ਬਾਹਰਲੀ ਮੈਡੀਸਨ ਕੋਈ ਵੀ ਨਹੀਂ ਯੂਜ਼ ਕਰ ਰਹੇ?
ਨਹੀਂ, ਬਿਲਕੁਲ ਨਹੀਂ ਯੂਜ਼ ਕਰਦੇ।
ਜਿਵੇਂ ਤੁਸੀਂ ਕਹਿੰਦੇ ਪਹਿਲਾਂ ਬਹੁਤ ਸਾਰੀਆਂ ਮੈਡੀਸਿਨਸ ਖਾਂਦੇ ਸੀ, ਕਿੰਨਾ ਕੁ ਖਰਚਾ ਹੋ ਚੁੱਕਾ ਸੀ?
ਤੁਹਾਨੂੰ ਪਤਾ ਜਦੋਂ ਡਾਕਟਰਾਂ ਕੋਲ ਜਾਈਏ, ਮੈਂ ਲੁਧਿਆਣੇ ਤੋਂ ਸ਼ਾਰਦਾ ਹਸਪਤਾਲ ਤੋਂ ਨਾ ਲਿਆਂਦਾ ਹੁੰਦਾ ਸੀ, ਤਿੰਨ ਤਿੰਨ ਮਹੀਨੇ ਦੀ ਇਕੱਠੀ ਪੰਦਰਾਂ ਹਜ਼ਾਰ ਵੀਹ ਹਜ਼ਾਰ ਦੀ ਦਵਾਈ ਆਉਂਦੀ ਹੁੰਦੀ ਸੀ।
ਜੀ। ਓਕੇ। ਜੀ।
ਰੋਜ਼ ਜਾਣ ਨਹੀਂ ਹੁੰਦਾ, ਦੂਰ ਬੜਾ ਪੈਂਦਾ ਸੀ।
ਜੀ।
ਤੇ ਹੋਰ ਵੀ ਜਿੱਥੇ ਕੋਈ ਪੈਂਦਾ ਸੀ ਉੱਥੇ ਹੀ ਚੱਲ ਜੀਦਾ ਸੀ, ਪਰ ਸਿਰ ਹਟ ਜਾਏਗਾ।
ਓਕੇ, ਠੀਕ ਹੈ ਜੀ।
ਲੇਕਿਨ ਹੁਣ ਇਸ ਟਾਈਮ ਜਦੋਂ ਪੈਕ ਪੀਣ ਤੋਂ ਬਾਅਦ ਬਿਲਕੁਲ ਓਕੇ ਨੇ, ਠੀਕ, ਕੋਈ ਕਿਸੇ ਵੀ ਜ਼ਰੂਰਤ ਨਹੀਂ ਪੈਂਦੀ।
ਹੁਣ ਕਿਸੇ ਵੀ ਦਵਾਈ ਦੀ ਉਹਨਾਂ ਨੂੰ ਜ਼ਰੂਰਤ ਨਹੀਂ ਪੈਂਦੀ?
ਆਪਣੇ ਆਪ ਹੀ ਪੈਕ ਇੱਕ ਅੱਧਾ ਲੈ ਕੇ ਤੇ ਸਾਲ ਬਾਅਦ ਪੀ ਲਓ।
ਕਿਹੜੀ ਜਗ੍ਹਾ ਤੋਂ ਨੇ?
ਦੱਸੋ ਫਿਰ।
ਦਸੂਹੇ ਤੋਂ।
ਹਾਂਜੀ।
ਓਕੇ, ਕੀ?
ਤੇ weight ਵੀ ਲੂਜ਼ ਹੋਇਆ ਉਹਨਾਂ ਦਾ?
ਵੇਟ ਕਾਫੀ ਲੂਜ ਆ, ਪਚਾਸੀ ਕਿਲੋ weight ਸੀ, ਬਹੁਤ ਭਾਰੇ ਹੋ ਗਏ ਸੀ ਤੇ ਹੁਣ ਬਿਲਕੁਲ ਪਚਵੰਜਾ ਸੱਠ ਦੇ ਵਿੱਚ ਵਿੱਚ ਹੀ ਆ।
ਜੀ।
ਕਾਫੀ weight ਘੱਟ ਘੱਟ ਹੋਇਆ।
ਠੀਕ ਹੈ ਜੀ। ਤੇ ਜਿਹੜੇ ਪਰਿਵਾਰ ਆਪਣੇ ਸੁਣ ਰਹੇ ਆ ਜਾਂ ਵੀਡੀਓ ਰਾਹੀਂ ਤੁਹਾਨੂੰ ਦੇਖਣਗੇ, ਉਹਨਾਂ ਨੂੰ ਆਪਾਂ ਕੀ ਕਹਿਣਾ ਚਾਹੁੰਦੇ ਆ ਕਿ ਸਰਵਿਸ ਪੈਕ ਵਰਤਣਾ ਚਾਹੀਦਾ?
ਅਸੀਂ ਤੇ ਕਹਿੰਦੇ ਵੀ ਵਰਤਣਾ ਚਾਹੀਦਾ, ਦਵਾਈਆਂ ਤੋਂ ਛੁਟਕਾਰਾ ਪੈ ਜਾਂਦਾ ਆ।
ਜੀ।
ਇਹ ਇੱਕ ਵਾਰੀ ਵਰਤ ਲਾਂਗੇ, ਸਰੀਰ ਦੀ ਸਫਾਈ ਹੋ ਜਾਏਗੀ ਤੇ ਬਿਲਕੁਲ ਬਿਲਕੁਲ ਫਿੱਟ ਹੋ ਜਾਵਾਂਗੇ। ਜਿਵੇਂ ਆਪਣੇ ਅੱਜ ਕੱਲ੍ਹ ਗੋਟੇ ਵਗੈਰਾ ਦੇਖਦੇ ਨੇ, ਸਭ ਕੁਝ ਦਰਦਾਂ ਹੁੰਦੀਆਂ ਨੇ, ਉਸ ਤੋਂ ਛੁਟਕਾਰਾ ਮਿਲ ਜਾਂਦਾ।
ਜੀ। ਜੀ। Thank you sir.